ਟੈਕਸਸ ਦੇ ਵਿੱਚ ਇੱਕ ਗਿਆਰਾਂ ਸਾਲਾਂ ਦੀ ਜਿਹੜੀ ਬੱਚੀ ਆ, ਉਸਨੇ ਸੁਸਾਈਡ ਕਰ ਲਿਆ। ਸੁਸਾਈਡ ਕਿਉਂ ਕੀਤਾ? ਵੀ ਸਕੂਲ ਦੇ ਵਿੱਚ ਉਸ ਦੇ ਜਿਹੜੇ ਸਾਥੀ ਸੀਗੇ ਸਟੂਡੈਂਟਸ, ਉਹਨਾਂ ਨੇ ਉਸ ਨੂੰ ਇੱਕ ਤਰ੍ਹਾਂ ਦੇ ਨਾਲ ਬੁੱਲੀ ਕਰਨਾ ਸ਼ੁਰੂ ਕਰ ਦਿੱਤਾ ਵੀ ਅਸੀਂ Ice ਨੂੰ, ਯਾਨੀ ਕਿ ਇਮੀਗ੍ਰੇਸ਼ਨ ਕਸਟਮ ਇਨਫੋਰਸਮੈਂਟ ਨੂੰ ਰਿਪੋਰਟ ਕਰਾਂਗੇ ਤੇ ਤੂੰ ਜਿਹੜੀ ਤੈਨੂੰ ਜਿਹੜਾ ਆ ਉਹ ਡਿਪੋਰਟ ਕੀਤਾ ਜਾਊਗਾ। ਜੋਸਲਿਨੋ ਕਰਜ਼ਾਨਾ, ਤੇ ਉਸਨੇ ਕੀ ਕੀਤਾ, ਉਸ ਤੋਂ ਬਾਅਦ ਉਹ ਇੰਨਾ ਡਰ ਗਈ, ਉਸਨੇ ਆਪਣੇ ਆਪ ਨੂੰ ਖਤਮ ਕਰਨ ਦੇ ਲਈ ਕੋਸ਼ਿਸ਼ ਕੀਤੀ, ਉਸਨੇ ਸੁਸਾਈਡ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ। ਸਿਕਸਥ ਗ੍ਰੇਡ ਦੀ ਸਟੂਡੈਂਟ ਸੀ, ਉਹਦੇ ਹੀ ਜਿਹੜੇ ਕਲਾਸਮੇਟਸ ਆ ਉਹਨਾਂ ਨੇ ਇਸ ਬੱਚੀ ਦੇ ਪੇਰੈਂਟਸ ਦੇ ਇਮੀਗ੍ਰੇਸ਼ਨ ਸਟੇਟਸ ਦੇ ਉੱਤੇ ਮਜ਼ਾਕ ਉਡਾਇਆ ਤੇ ਥ੍ਰੈਟ ਕੀਤਾ ਵੀ ਅਸੀਂ ਜਿਹੜਾ Ice ਨੂੰ ਰਿਪੋਰਟ ਕਰਾਂਗੇ। ਇਹ ਗੱਲ ਫਰਵਰੀ ਤਿੰਨ ਦੀ ਹੈਗੀ ਆ।
ਜੀ।
ਮਾਰਵੈਲਾ ਕਰਾਂਜ਼ਾ, ਇਹ ਉਹਦੀ ਮਦਰ ਆ ਜੋ ਗੇਨਜ਼ਵਿਲ ਟੈਕਸਸ ਤੋਂ ਆ, ਕਹਿੰਦੀ ਪਈ ਗਿਆਰਾਂ ਸਾਲਾਂ ਦੀ ਉਹਦੀ ਬੱਚੀ ਨੇ ਜਦੋਂ ਕੋਸ਼ਿਸ਼ ਕੀਤੀ ਤੇ ਉਸ ਤੋਂ ਬਾਅਦ ਉਸ ਨੂੰ ਜਿਹੜਾ ਆ ਹਸਪੀਟਲ ਲਿਜਾਇਆ ਗਿਆ ਇੰਟੈਂਸਿਵ ਕੇਅਰ ਯੂਨਿਟ ਡੈਲਸ ਦੇ ਵਿੱਚ, ਤੇ ਹੁਣ ਇਹ ਖਬਰ ਆ ਰਹੀ ਆ ਵੀ ਉਸ ਬੱਚੀ ਦੀ ਜਿਹੜੀ ਆ ਮੌਤ ਹੋ ਗਈ ਹੈਗੀ ਆ।
ਜੀ ਬਿਲਕੁਲ, ਬਹੁਤ ਹੀ ਹਰਜੋਤ ਸਿੰਘ ਜੀ ਇਹ ਮੰਦਭਾਗੀ ਦੇਖੋ ਗੱਲ ਹੈਗੀ ਆ। ਆਪਣੇ ਵੀ ਬੱਚੇ ਬਹੁਤ ਸਾਰੇ ਇਦਾਂ ਦੇ ਆ ਜੀ ਭਾਈ, ਇੱਥੇ ਤੁਹਾਡੇ ਨਿਆਣੇ ਪੜ੍ਹਦੇ ਆ ਜਿਹੜੇ, ਕਿਉਂਕਿ ਸ਼ਕਲ ਤੋਂ ਜਿੱਦਾਂ ਤੁਸੀਂ ਦੱਸਿਆ ਵੀ ਉਹਨਾਂ ਦੇ ਲਈ ਤਾਂ ਤੁਹਾਡੇ ਕੋਲ ਚਾਹੇ ਸਿਟੀਜ਼ਨ ਹੋਵੇ, ਤੁਸੀਂ ਮੱਥੇ ਤੇ ਨੈਚੁਰਲਾਈਜੇਸ਼ਨ ਵਾਲਾ ਸਰਟੀਫਿਕੇਟ ਵੀ ਲਾ ਕੇ ਤੁਰੇ ਫਿਰੋਂਗੇ ਨਾ, ਤਾਂ ਵੀ ਉਹਨਾਂ ਨੇ ਤੁਹਾਨੂੰ ਉਸੇ ਹੀ ਨਜ਼ਰ ਦੇ ਨਾਲ ਜਿਹੜਾ ਉਹ ਦੇਖਣਾ, ਜਿਹੜੇ ਇਦਾਂ ਦੇ ਰੇਸਿਸਟ ਜਿਹੜੇ ਕੁਝ ਬੰਦੇ ਦੁਨੀਆ ਦੇ ਵਿੱਚ ਰਹਿੰਦੇ ਆ। ਇਹਨਾਂ ਨੇ, ਇਹਨਾਂ ਲੋਕਾਂ ਨੇ, ਇਹਨਾਂ ਬੁਲੀਜ਼ ਨੇ ਕੁੜੀ ਨੂੰ ਜਿਹੜਾ ਉਹ ਮਰਵਾ ਦਿੱਤਾ, ਕੁੜੀ ਨੂੰ ਜਿਹੜਾ ਉਹਨਾਂ ਨੇ ਮਾਰ ਦਿੱਤਾ। ਇਹਨਾਂ ਨੂੰ ਸ਼ਰਮ ਤੇ ਨਾਂ ਦੀ ਇਹਨਾਂ ਦੇ ਵਿੱਚ ਕੋਈ ਜਿਹੜੀ ਉਹ ਚੀਜ਼ ਹੈ ਹੀ ਨਹੀਂ ਹੈਗੀ। ਮਾਪੇ ਇਮੀਗ੍ਰੈਂਟ ਨੇ, ਚਾਹੇ ਉਹ ਇੱਥੇ ਜੰਮੀ ਹੈ, ਚਾਹੇ ਉਹਨੂੰ ਉਹਨਾਂ ਨੇ ਲਿਆਂਦਾ ਹੋਵੇ, ਜਿਹੜੇ ਨਿਆਣਿਆਂ ਦਾ ਇਸ ਦੇ ਵਿੱਚ ਕੀ ਕਸੂਰ ਹੈਗਾ ਆ? ਨਿਆਣੇ ਨਿਆਣੇ ਤਾਂ ਹੁਣ ਉਹਨਾਂ ਨੂੰ ਮਾਪਿਆਂ ਦੇ ਨਾਲ ਹੀ ਜਾਣੇ ਆ ਜਿੱਥੇ ਵੀ ਜਿਹੜਾ ਉਹਨਾਂ ਨੇ ਜਿਹੜਾ ਉਹ ਜਾਣਾ ਆ। ਉਹਨਾਂ ਦੇ ਜਿਹੜੇ ਸਕੂਲ ਦੇ ਵਿੱਚ ਜਿਹੜੇ ਗੇਨਜ਼ਵਿਲ ਇੰਟਰਮੀਡੀਏਟ ਸਕੂਲ ਆ, ਕਹਿੰਦੇ ਵੀ ਉਹਨਾਂ ਦੇ ਸਕੂਲ ਨੂੰ ਪਤਾ ਸੀਗਾ ਵੀ ਉਹਦੀ ਲਗਾਤਾਰ ਬੁਲਿੰਗ ਹੋ ਰਹੀ ਆ, ਤੇ ਪਰ ਫਿਰ ਵੀ ਹਰਾਸਮੈਂਟ ਇੰਨੀ ਕੁ ਜ਼ਿਆਦਾ ਜਿਹੜੀ ਉਸ ਦੀ ਵੱਧ ਗਈ, ਉਹ ਕਈ ਹਫ਼ਤੇ 'ਚ ਕਈ ਕਈ ਵਾਰ ਸਕੂਲ ਕਾਉਂਸਲਰ ਨੂੰ ਵੀ ਜਿਹੜੀ ਉਹ ਮਿਲੀ, ਪਰ ਜਿਹੜੀ ਆ ਸਿਚੁਏਸ਼ਨ ਇੰਨੀ ਵੱਧ ਗਈ ਵੀ ਉਸ ਕੁੜੀ ਨੇ ਆਪਣੀ ਜਿਹੜੀ ਉਹ ਜਾਨ ਜਿਹੜੀ ਉਹ ਲੈ ਲਈ ਆ।
ਜੀ।
ਸੋ ਤੁਸੀਂ ਹੁਣ ਹਿਸਾਬ ਲਾ ਲਓ ਵੀ ਕਿੱਥੇ।
ਸਭ ਤੋਂ ਮਾੜੀ ਗੱਲ ਰਾਜਕਰਮਜੀਤ ਸਿੰਘ ਜੀ ਇਹ ਆ ਵੀ ਜਿਹੜੀ ਮਾਰਾਵੇਲਾ ਕਰਾਂਜ਼ਾ ਆ, ਉਸ ਬੱਚੀ ਦੀ ਜਿਹੜੀ ਮਦਰ ਆ, ਉਸ ਨੂੰ ਉਸ ਦੀ ਬੱਚੀ ਦੀ ਮੌਤ ਤੋਂ ਬਾਅਦ ਪਤਾ ਲੱਗਾ ਵੀ ਉਸ ਦੀ ਬੱਚੀ ਨੂੰ ਜਿਹੜਾ ਬੁੱਲੀ ਕੀਤਾ ਗਿਆ ਸੀ।
ਦੇਖ ਲਓ ਹਾਲ ਕੀ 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 ਸਿਚੁਏਸ਼ਨ ਆ।
ਸੋ ਸੋ ਸਕੂਲ ਨੇ ਇਹ ਕੋਸ਼ਿਸ਼ ਵੀ ਨਹੀਂ ਕੀਤੀ ਪਹਿਲਾਂ ਹੀ ਉਹਦੇ ਪੇਰੈਂਟਸ ਨਾਲ ਕੰਟੈਕਟ ਕਰਨ। ਹੁਣ ਇਨਵੈਸਟੀਗੇਟਰ ਦੇ ਜਿਹੜੇ ਸਕੂਲ ਦੇ ਆਫੀਸ਼ੀਅਲਸ ਆ, ਉਹ ਇਸ ਦੀ ਜਿਹੜੀ ਇਨਵੈਸਟੀਗੇਸ਼ਨ ਕਰ ਰਹੇ ਆ ਵੀ ਇਹ ਸਾਰਾ ਕੁਝ ਕੀ ਵਾਪਰਿਆ ਹੈਗਾ। ਕਹਿੰਦੇ ਵੀ ਉਹਨੂੰ ਡਰਾਇਆ ਜਾ ਰਿਹਾ ਸੀ ਵੀ ਤੇਰੇ ਪੇਰੈਂਟਸ ਤਾਂ ਅਸੀਂ ਰਿਪੋਰਟ ਕਰ ਦੇਣਾ, ਡਿਪੋਰਟ ਹੋ ਜਾਣੇ ਆ, ਤਾਂ ਤੈਨੂੰ ਛੱਡ ਦੇਣਾ, ਤੂੰ ਕਿਹਦੇ ਕੋਲ ਜਿਹੜੀ ਆ ਜਾਊਂਗੀ। ਮੰਗਲਵਾਰ ਨੂੰ ਤੁਹਾਨੂੰ ਪਤਾ ਹੀ ਆ ਵੀ ਪਿਛਲੇ ਮੰਗਲਵਾਰ ਵਾਈਟ ਹਾਊਸ ਨੇ ਇੱਕ ਵੀਡੀਓ ਸ਼ੇਅਰ ਕੀਤੀ ਸੀ ਜਿਹਦੇ ਵਿੱਚ ਜਿਹੜੇ ਮਾਈਗ੍ਰੈਂਟਸ ਆ ਉਹਨਾਂ ਨੂੰ ਸ਼ੈਕਲ ਕੀਤਾ ਗਿਆ ਸੀ, ਪਲੇਨ ਇੱਕ ਜਹਾਜ਼ ਦੇ ਵਿੱਚ ਚੜਾਇਆ ਗਿਆ ਸੀ ਅਨਡਿਸਕਲੋਜ਼ ਲੋਕੇਸ਼ਨ। ਉਹ ਪੰਜਾਬ ਵਿੱਚ ਵੀ ਗਏ ਆ, ਸਾਰੇ ਪਾਸੇ ਆਪਾਂ ਦੇਖਿਆ ਹੀ ਹੈਗਾ ਆ। ਸੋ ਉਸ ਏਰੀਏ ਦੇ ਲੋਕ ਜਿਹੜੇ ਆ ਬਹੁਤ ਹੀ ਜ਼ਿਆਦਾ ਦੁਖੀ ਆ ਵੀ ਐਦਾਂ ਦਾ ਇੱਕ ਛੇ ਸਾਲਾਂ ਦੀ ਜਿਹੜੀ ਬੱਚੀ ਆ ਉਹਦੇ ਨਾਲ ਇਹ ਕੁਝ ਜਿਹੜਾ ਵਾਪਰਿਆ ਹੈਗਾ। ਬਹੁਤ ਹੀ ਜਿਹੜੀ ਮਾੜੀ ਗੱਲ ਆ ਇਹ ਵਾਪਰੀ ਹੈਗੀ ਆ।
ਬਿਲਕੁਲ, ਹੁਣ ਬੰਦਾ ਅਫਸੋਸ ਹੀ ਇਸ ਚੀਜ਼ ਦੇ ਉੱਤੇ ਪ੍ਰਗਟ ਕਰ ਸਕਦਾ ਆ ਵੀ ਇਹ ਚੀਜ਼ ਜਿਹੜੀ ਵਾਪਰੀ ਆ। ਇੱਥੇ ਇਹ ਚੀਜ਼ ਆਪਾਂ ਜ਼ਰੂਰ ਜਿਹੜੀ ਉਹ ਮੈਟਰ ਕਿਉਂ ਕਰਦਾ, ਵਾਈ it matters, ਜਿਹੜੀ ਉਹ ਚੀਜ਼ ਆ, ਆਈਸ ਰਿਸਪੌਂਸੀਬਲ ਹੁੰਦੀ ਆ, ਐਨਫੋਰਸ ਕਰਦੀ ਆ ਇਮੀਗ੍ਰੇਸ਼ਨ ਲਾਜ਼ ਨੂੰ, ਡਿਟੇਨ ਕਰਦੀ, ਡਿਪੋਰਟ ਕਰਦੀ ਆ ਅਨਡਾਕੂਮੈਂਟਡ ਇਮੀਗ੍ਰੈਂਟਸ ਨੂੰ। ਤੇ ਹੁਣ ਆਪਣੇ ਬਹੁਤ ਸਾਰੇ ਲੋਕ, ਜਿੱਦਾਂ ਮੈਂ ਪਹਿਲਾਂ ਵੀ ਕਿਹਾ, ਬਹੁਤ ਸਾਰੇ ਜਿਹੜੇ ਆਪਣੇ ਜਿਹੜੇ ਲੋਕ ਆ ਉਹ ਸੇਮ ਕਸ਼ਤੀ ਦੇ ਸਵਾਰ ਨੇ, ਉਹਨਾਂ ਦੇ ਉਹਨਾਂ ਦੇ ਨਿਆਣੇ ਵੀ ਇਦਾਂ ਹੀ ਜਿਹੜੇ ਉਹ ਪੜ੍ਹਦੇ ਨੇ। ਆਪਣੇ ਬੱਚਿਆਂ ਦੇ ਨਾਲ ਭਾਈ ਗੱਲ ਕਰਿਓ, ਜ਼ਰੂਰ ਗੱਲ ਕਰਿਓ, ਕਿਤੇ ਉਹਨਾਂ ਨੂੰ ਇਦਾਂ ਦੀ ਕੋਈ ਇੱਥੇ ਹਰਕਤ ਨਹੀਂ ਜਿਹੜੀ ਹੋ ਰਹੀ। ਹੁਣ ਇੱਕ ਪਾਸੇ ਤਾਂ ਇਹ ਨਾ ਹੁਣ ਹਰਜੋਤ ਸਿੰਘ ਜੀ ਰੈੱਡ ਸਟੇਟ ਸੀ ਨਾ, ਇੱਥੇ ਤਾਂ ਸਕੂਲ ਵਾਲਿਆਂ ਨੂੰ ਕੋਈ ਉਹ ਨਹੀਂ ਸੀਗੀ, ਜਿੱਦਾਂ ਬਲੂ ਸਟੇਟ ਦੇ ਵਿੱਚ ਰੌਲਾ ਪਾ ਦਿੰਦੇ ਆ ਵੀ ਜੈਂਡਰ ਅਫਰਮਿੰਗ ਆ ਜਾਂ ਉਹ ਸਾਰੀਆਂ ਚੀਜ਼ਾਂ ਦੇ ਵਿੱਚ ਵੀ ਮਾਪਿਆਂ ਨੂੰ ਨਹੀਂ ਦੱਸਣਾ, ਇਹ ਕਿਉਂ ਨਹੀਂ ਦੱਸਿਆ ਗਿਆ? ਕੀ ਇਹਦੇ ਵਿੱਚ ਸਕੂਲ ਸਕੂਲ ਇਹਦੇ ਵਿੱਚ ਨਾਲ ਮੈਨੂੰ ਲੱਗਦਾ ਵੀ ਬਰਾਬਰ ਦਾ ਹੀ ਜਿਹੜਾ ਇਸ ਦੇ ਵਿੱਚ ਜ਼ਿੰਮੇਵਾਰ ਬਣਦਾ ਹੈ। ਜਿਹੜੇ ਨਿਆਣੇ ਬੁਲੀ ਕਰ ਰਹੇ ਸੀ ਉਹਦੇ ਮਾਪਿਆਂ ਨੂੰ ਜਿਹੜਾ ਉਹ ਨਾਂ ਦੱਸ ਕੇ, ਇਹਨਾਂ ਨਾਲੋਂ ਤਾਂ ਮਾਂ ਉਹਦੀ ਜਿਹੜੀ ਉਹ ਬੱਚੇ ਨੂੰ ਘਰੇ ਬਿਠਾ ਲੈਂਦੀ ਵੀ ਤੂੰ ਸਕੂਲ ਜ਼ਰੂਰੀ ਜਾਣਾ ਆ, ਵੀ ਐਡੀ ਤਸ਼ੱਦਦ ਜਿਹੜਾ ਦਿਮਾਗ ਦੇ ਉੱਤੇ ਝੱਲਣਾ, ਇੱਕ ਗਿਆਰਾਂ ਸਾਲਾਂ ਦੀ ਕੁੜੀ ਕੀ ਕੀ ਕੁਛ ਇੱਦਾਂ ਦੀਆਂ ਗੱਲਾਂ ਜਿਹੜੀਆਂ ਕਿੰਨਾ ਕੁ ਚਿਰ ਜਿਹੜਾ ਉਹ ਸਹਿ ਲਊਗੀ। ਇਹ ਦੇਖੋ ਵੀ ਬੜੀ ਮੰਦਭਾਗੀ ਜਿਹੜੀ ਉਹ ਇਹ ਗੱਲ ਵਾਪਰੀ ਆ। ਆਪਣੇ ਬੱਚਿਆਂ ਦੇ ਨਾਲ ਜ਼ਰੂਰ ਗੱਲ ਕਰਿਓ, ਉਹਨਾਂ ਨੂੰ ਕੋਈ ਇੱਦਾਂ ਤੰਗ ਪਰੇਸ਼ਾਨ ਜਾਂ ਉਹ ਨਹੀਂ ਕਰ ਰਿਹਾ, ਜੇ ਕਰ ਰਿਹਾ ਤੇ ਭਾਈ ਜਾ ਕੇ ਸਿੱਧਾ ਸਕੂਲ ਜਾ ਵੱਜੋ, ਇੱਦਾਂ ਨਹੀਂ ਕੋਈ ਇਹਦੇ ਕੋਈ ਟੈਨਸ਼ਨ ਲੈਣ ਦੀ ਨਹੀਂ ਕੋਈ ਗੱਲ। ਅਮਰੀਕਾ ਦੇ ਵਿੱਚ ਰਹਿਣਾ ਕੋਈ ਇੰਨਾ ਜ਼ਿਆਦਾ ਜ਼ਰੂਰੀ ਨਹੀਂ ਆ, ਮਾਪਿਆਂ ਜਿਹੜੇ ਮਾਪਿਆਂ ਦੇ ਲਈ ਬੱਚਿਆਂ ਦੀ ਜਾਨ ਜਿਹੜੀ ਉਹ ਜ਼ਿਆਦਾ ਜ਼ਰੂਰੀ ਆ। That's okay, ਜੋ ਜੋ ਮਰਜ਼ੀ ਜਿਹੜੇ ਉਹ ਕਹੀ ਜਾਣ, ਜਿੱਦਾਂ ਮਰਜ਼ੀ ਆ ਇਹ ਕਰੀ ਜਾਣ। ਇਹਨਾਂ ਡੰਗਰਾਂ ਨੂੰ ਉਨੀ ਦੇਰ ਤੱਕ ਅਕਲ ਨਹੀਂ ਆਉਣੀ ਜਿੰਨੀ ਦੇਰ ਤੱਕ ਤੁਸੀਂ ਮੋਹਰਿਓ ਜਿਹੜੇ ਉਹ ਅੜਦੇ ਨਹੀਂ, ਜਿੰਨੀ ਦੇਰ ਤੱਕ ਤੁਸੀਂ ਜਿਹੜਾ ਉਹ ਖੜਦੇ ਨਹੀਂ ਆ। ਉਹ ਤਾਂ California ਦੇ ਵਿੱਚ ਇੱਦਾਂ ਦੀ ਸਿਚੁਏਸ਼ਨ ਘੱਟ ਆ, ਪਰ ਆਪਣੀ ਜਿਹੜੀ ਕਮਿਊਨਿਟੀ ਆ ਹੋਰ ਬਹੁਤ ਸਾਰੇ ਸੂਬਿਆਂ 'ਚ ਰਹਿੰਦੀ ਆ ਜਿੱਥੇ ਇੱਦਾਂ ਦੇ ਬੇਵਕੂਫ ਲੋਕ ਰਹਿੰਦੇ ਹੋ ਸਕਦੇ ਆ ਜਿਹੜੇ ਅਜਿਹੀਆਂ ਚੀਜ਼ਾਂ ਬੱਚਿਆਂ ਦੇ ਨਾਲ ਉਹਨਾਂ ਨੂੰ ਬੁਲੀ ਕਰਨ ਦੀ ਜਿਹੜੀ ਉਹ ਕੋਸ਼ਿਸ਼ ਕਰਦੇ ਹੋਣਗੇ। ਸੋ ਮੇਕ ਸ਼ੋਰ ਕਰੋ ਆਪਣੇ ਬੱਚਿਆਂ ਦੇ ਨਾਲ ਤੁਸੀਂ ਜਿਹੜੀ ਉਹ ਗੱਲ ਕਰੋ, ਉਹਨਾਂ ਨੂੰ ਇਹ ਹੋ ਵੀ ਅਸੀਂ ਤੁਹਾਡੇ ਨਾਲ ਆ, ਹਰ ਕੀਮਤ 'ਚ ਤੁਹਾਡੇ ਜਿਹੜਾ ਉਹ ਨਾਲ ਆ, ਤੁਹਾਡੀ ਸੁਰੱਖਿਆ ਜਿਹੜੀ ਆ ਉਹ ਇੰਪੋਰਟੈਂਟ ਆ, ਤੁਹਾਡੀ ਸਿਕਿਉਰਿਟੀ ਜਿਹੜੀ ਉਹ ਇੰਪੋਰਟੈਂਟ ਆ, ਤੁਹਾਡੀ ਜਿਹੜੀ ਲਾਈਫ ਆ ਉਹ ਬੇਸ਼ਕੀਮਤੀ ਆ। ਸੋ ਇਹ ਚੀਜ਼ ਜਿਹੜੀ ਉਹ ਜ਼ਰੂਰ ਮੇਕ ਸ਼ੋਰ ਜਿਹੜੀ ਉਹ ਕਰਨੀ ਆ ਇਸ ਤੋਂ ਪਹਿਲਾਂ ਵੀ ਕੋਈ ਅਜਿਹਾ ਜਿਹੜਾ ਉਹ ਹੋਰ ਅਣਹੋਣੀ ਜਿਹੜੀ ਉਹ ਨਾ ਵਾਪਰ ਜਾਵੇ।
ਜੀ, ਸੋ ਬਿਲਕੁਲ ਬੱਚਿਆਂ ਦੇ ਨਾਲ ਜ਼ਰੂਰ ਗੱਲਬਾਤ ਕਰੋ।
ਇਦਾਂ ਦੇ ਵਲੂੰਧਰਨ ਵਾਲੀ ਗੱਲ ਨਾ ਹੋ,
ਇਹ ਇਕੱਲੇ ਬੱਚੇ ਨਹੀਂ ਰਾਜਕਨਵੀਰ ਸਿੰਘ ਜੀ, ਅਡਲਟਸ ਦੀ ਵੀ ਗੱਲ ਆ ਰਹੀ ਆ।
ਨਾਲ ਹੀ ਆ
ਇੱਕ ਇੱਕ Republican law maker, elected law maker ਨੇ ਆਪਣੇ ਹੀ ਸਪੈਨਿਸ਼ ਮੂਲ ਦੇ ਜਿਹੜੇ ਆਫੀਸ਼ੀਅਲ ਸੀ ਉਹਨੂੰ ਪੁੱਛਿਆ ਵੀ ਤੂੰ ਯੂਐਸ ਦਾ ਸਿਟੀਜ਼ਨ ਹੈ। ਸੋ ਦੇਖੋ ਕਿੰਨੀ ਮਾੜੀ ਗੱਲ ਹੋ ਸਕਦੀ ਆ। ਰਿਪਰੈਜ਼ੈਂਟੇਟਿਵ ਮਾਈਕ ਲਾਲਰ ਨਿਊਯਾਰਕ ਦੇ ਆ, ਤੇ ਕਹਿੰਦੇ ਵੀ ਉਹਦੇ ਆਫਿਸ ਦੇ ਵਿੱਚ ਇੱਕ ਸਪੈਨਿਸ਼ ਮੂਲ ਦਾ ਬੰਦਾ ਹੋਜ਼ੇ ਐਲਵਰਾਡੋ, ਉਹ ਜੋ ਕਿ ਵਾਈਸ ਚੇਅਰ ਹੈਗਾ Westchester County Board of Legislators ਦਾ, ਉਹਨੇ ਕਾਂਗਰਸਮੈਨ ਨੂੰ ਇਹ ਪੁੱਛਿਆ ਵੀ ਕਿਹੜੇ ਕਿਹੜੇ ਡਾਕੂਮੈਂਟ ਇੰਡੀਵਿਜੂਅਲ ਨੂੰ ਰੱਖਣੇ ਚਾਹੀਦੇ ਆ ਵੀ ਜੇ ਉਹ ਆਈਸ ਦੇ ਆਈਸ ਉਹਨੂੰ ਸਟਾਪ ਕਰਦਾ ਹੈਗਾ। ਤੇ ਉਹਦੇ ਸੰਬੰਧ ਦੇ ਵਿੱਚ ਜਿਹੜਾ ਕਾਂਗਰਸਮੈਨ ਸੀ ਉਸਨੇ ਉਹਨੂੰ ਪੁੱਛਿਆ ਵੀ ਤੂੰ ਵੀ ਇਲੀਗਲ ਆ। ਦੇਖੋ, ਜਦ ਕਿ ਉਹ Westchester County Board of Legislators the vice chair ਹੈਗਾ ਹੋਜ਼ੇ ਐਲਵਾਰਾਡੋ। ਸੋ ਉਹਨੇ ਕਿਹਾ ਵੀ ਜੇ ਮੇਰੇ ਵਰਗਾ ਕੋਈ, ਹੁਣ ਹਰ ਇੱਕ ਦਾ ਪਤਾ, ਜੇ ਹੁਣ ਸਾਡੇ ਵਰਗਾ ਤਾਂ ਚੱਲ ਪੱਗ ਵਾਲਾ ਤਾਂ ਸਿੱਧਾ ਹੀ ਪਤਾ ਹੈ ਵੀ ਕੌਣ ਆ, ਜਿਹੜੇ ਹੋਰ ਜਿਨ ਵਾਲ ਵੀ ਕਟਾਏ ਆ ਤੇ ਉਹ ਉਹ ਜਿਹਦਾ ਰੰਗ ਥੋੜਾ ਕਾਲਾ ਆ, ਗੋਰਾ ਨਹੀਂ ਹੈਗਾ, ਤੇ ਨੈਚੁਰਲੀ ਉਹ ਬੰਦਾ ਡਰਦਾ ਆ ਵੀ ਮੈਨੂੰ ਪੁੱਛਣਗੇ ਵੀ ਕਿਹੜੇ ਡਾਕੂਮੈਂਟ ਜਿਹੜੇ ਦਿਖਾਣੇ ਚਾਹੀਦੇ ਹੈਗੇ ਆ। ਉਸ ਤੋਂ ਬਾਅਦ ਜੋ ਰਿਪਬਲਿਕਨ ਕਾਂਗਰਸਮੈਨ ਦਾ ਜਿਹੜਾ ਆਨਸਰ ਸੀ ਉਹ ਬਹੁਤ ਮਾੜਾ ਸੀ। ਹੁਣ ਇਹ ਜਿਹੜੀ ਇਹਦੀ ਨਿਊਜ਼ ਵੀਕ ਦੇ ਵਿੱਚ ਖਬਰ ਵੀ ਬਣੀ ਹੈਗੀ ਆ, ਐਲਵਰਾਡੋ ਨੇ ਇਹ ਕਿਹਾ ਵੀ ਮੈਂ ਆਮ ਬੰਦੇ ਦਾ ਪੁੱਛ ਰਿਹਾ, ਮੈਂ ਖੁਦ ਯੂਐਸ ਦਾ ਸਿਟੀਜ਼ਨ ਹੈਗਾ ਆ, ਤੇ ਕਹਿੰਦਾ ਵੀ ਮੈਨੂੰ ਰਿਅਲਾਈਜ਼ ਨਹੀਂ ਸੀ ਵੀ ਜਿਹੜਾ ਇੱਕ ਕਾਂਗਰਸਮੈਨ ਆ ਉਹ ਇਸ ਤਰ੍ਹਾਂ ਵੀ ਜਿਹੜਾ ਸੋਚ ਸਕਦਾ ਹੈਗਾ।
ਬਿਹੇਵ ਕਰ ਸਕਦਾ।
ਜਿਹੜਾ ਟਰੰਪ ਐਡਮਿਨਿਸਟ੍ਰੇਸ਼ਨ ਆ ਉਹ ਉਹਨਾਂ ਨੇ ਤੁਹਾਨੂੰ ਪਤਾ ਹੀ ਆ ਵੀ ਬਹੁਤ ਹੀ ਜ਼ਿਆਦਾ ਸਖਤ ਇਮੀਗ੍ਰੇਸ਼ਨ ਕ੍ਰੈਕਡਾਊਨ ਸ਼ੁਰੂ ਕੀਤਾ ਹੋਇਆ, ਖਾਸ ਕਰਕੇ ਨਿਊਯਾਰਕ ਦੇ ਵਿੱਚ। ਅਟਾਰਨੀ ਜਨਰਲ ਪੈਮ ਬੌਂਡੀ ਉਹਨਾਂ ਨੇ ਅਨਾਉਂਸ ਕੀਤਾ ਸੀ ਵੀ ਜਸਟਿਸ ਡਿਪਾਰਟਮੈਂਟ ਨੇ ਆਲਰੇਡੀ ਲਾ ਸੂਟ ਫਾਈਲ ਕੀਤਾ ਆ ਨਿਊਯਾਰਕ ਸਟੇਟ ਦੇ ਅਗੇਂਸਟ, ਤੇ ਇਸ ਤੋਂ ਬਿਨਾਂ ਇਸ ਸਟੇਟ ਦੇ ਹੋਰ ਬਹੁਤ ਸਾਰੇ ਜਿਹੜੇ ਲੀਡਰਸ, ਖਾਸ ਕਰਕੇ ਉਹਨਾਂ ਦੀਆਂ ਸਟੇਟ ਦੀਆਂ ਜਿਹੜੀਆਂ ਇਮੀਗ੍ਰੇਸ਼ਨ ਪਾਲਿਸੀਜ਼ ਆ ਉਹਨਾਂ ਨੂੰ ਲੈ ਕੇ। ਕਾਂਗਰਸਮੈਨ ਲਾਲਰ ਜੋ ਆ ਉਹਨਾਂ ਨੇ ਨਿਊਯਾਰਕ ਦੇ ਸੈਵਨਟੀਨਥ ਕਾਂਗਰੈਸ਼ਨਲ ਡਿਸਟ੍ਰਿਕਟ ਡਿਸਟ੍ਰਿਕਟ ਨੂੰ ਰਿਪਰੈਜ਼ੈਂਟ ਕੀਤਾ ਆ ਦੋ ਹਜ਼ਾਰ ਤੇਈ ਤੋਂ ਲੈ ਕੇ ਹੁਣ ਤੱਕ, ਤੇ ਪਿਛਲੇ ਸਾਲ ਫਿਰ ਉਹਨਾਂ ਦੀ ਜਿਹੜੀ ਰੀ ਇਲੈਕਸ਼ਨ ਹੋਈ ਸੀਗੀ ਤੇ ਉਹਨਾਂ ਨੇ ਡੈਮੋਕ੍ਰੈਟਿਕ ਚੈਲੰਜਰ ਜੋਨਸ ਨੂੰ ਲਗਭਗ ਛੇ ਪੁਆਇੰਟਸ ਦੇ ਨਾਲ ਹਰਾਇਆ ਸੀਗਾ।
ਜੀ, ਬ੍ਰੇਕ ਲੈਣੇ ਹਰਜੋਤ ਸਿੰਘ ਜੀ। ਇਮੀਗ੍ਰੇਸ਼ਨ ਦੀਆਂ ਹੋਰ ਬਹੁਤ ਸਾਰੀਆਂ ਜਿਹੜੀਆਂ ਖਬਰਾਂ ਆਪਣੇ ਕੋਲ ਨੇ। ਕ੍ਰਿਸਟੀ ਨਿਓਮ ਦਾ ਇੱਕ ਸੰਦੇਸ਼ ਜਿਹੜਾ ਆ, ਉਹ ਉਹਨਾਂ ਨੇ ਜਾਰੀ ਕੀਤਾ ਆ, ਉਹ ਤੁਹਾਡੇ ਨਾਲ ਸ਼ੇਅਰ ਕਰਦੇ ਆ। ਕਿਹੜੇ ਉਹ ਪ੍ਰੋਗਰਾਮ ਜਿਹੜੇ ਬਾਈਡਨ ਸਰਕਾਰ ਦੇ ਅੰਡਰ ਇਮੀਗ੍ਰੈਂਟਸ ਦੇ ਲਈ, ਜਿਨ੍ਹਾਂ ਨੂੰ ਜੀ ਆਇਆਂ ਨੂੰ ਆਖਿਆ ਜਾਂਦਾ ਸੀ, ਉਹਨਾਂ ਤੇ ਸ਼ਟਰ ਲੱਗ ਗਿਆ ਆ, ਤੇ ਆਈਸ ਦਾ ਡਾਟਾ ਹੋਰ ਕੀ ਦੱਸ ਰਿਹਾ ਆ, ਕਿੱਦਾਂ ਦੇ ਲੋਕਾਂ ਨੂੰ ਗ੍ਰਿਫਤਾਰ ਜਿਹੜਾ ਉਹ ਕੀਤਾ ਜਾ ਰਿਹਾ ਆ, ਉਸ ਬਾਰੇ ਜਿਹੜੀਆਂ ਤੁਹਾਨੂੰ ਆਪਾਂ ਜਾਣਕਾਰੀਆਂ ਸਾਂਝੀਆਂ ਦਵਾਂਗੇ ਕਰਾਂਗੇ। ਜੁੜੇ ਰਹੋ ਇਦਾਂ Punjabi Radio ਯੂਐਸਏ ਦੇ ਨਾਲ। ਇੱਕ ਬ੍ਰੇਕ ਤੇ ਬ੍ਰੇਕ ਤੋਂ ਬਾਅਦ ਚ ਆਪਾਂ ਤੁਹਾਡੇ ਨਾਲ ਜੁੜਦੇ ਹਾਂ।